ਧੰਨ Baba Shri Chand Ji ਇੱਕ ਬਹੁਤ ਅਮੀਰ ਵਿਅਕਤੀ ਸੀ। ਉਸ ਨੇ ਸਾਇੰਟਿਸਟਾਂ ਨੂੰ ਕਿਹਾ ਕਿ ਅਜਿਹੀ ਮਸ਼ੀਨ ਬਣਾਓ ਕਿ ਸਮੁੰਦਰ ਦੇ ਥੱਲੋਂ ਕੋਈ ਵੀ ਚੀਜ਼ ਕੱਢ ਕੇ ਲਿਆ ਸਕੇ ਅਤੇ ਜਿਸ ਨਾਲ ਮੈਂ ਅਮੀਰ ਹੋ ਜਾਵਾਂ। ਸਾਇੰਟਿਸਟਾਂ ਨੇ ਇੱਕ ਬਹੁਤ ਸ਼ਕਤੀਸ਼ਾਲੀ ਰੋਬੋਟ ਬਣਾਇਆ। ਉਹ ਸਮੁੰਦਰ ਦੇ ਹੇਠਾਂ ਜਾ ਕੇ ਕੀਮਤੀ ਕੀਮਤੀ ਚੀਜ਼ਾਂ ਲੈ ਕੇ ਆਉਂਦਾ। ਇਸ ਤਰ੍ਹਾਂ ਉਹ ਵਿਅਕਤੀ ਬਹੁਤ ਅਮੀਰ ਹੋ ਗਿਆ। ਬਹੁਤ ਜ਼ਿਆਦਾ ਉਸਨੇ ਧਨ ਇਕੱਠਾ ਕਰ ਲਿਆ। ਫਿਰ ਉਹ ਜਦੋਂ ਬੁੱਢਾ ਹੋ ਗਿਆ ਤਾਂ ਉਸਨੇ ਸੋਚਿਆ ਕਿ ਹੁਣ ਮੈਂ ਪਰਮਾਤਮਾ ਬਾਰੇ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹਾਂ, ਕਿਉਂਕਿ ਧਨ ਮੇਰੇ ਕੋਲ ਬਹੁਤ ਹੈ। ਹੁਣ ਸਾਇੰਟਿਸਟਾਂ ਨੇ ਬਹੁਤ ਮਿਹਨਤ ਕੀਤੀ ਅਤੇ ਅਜਿਹੀ ਚਿੱਪ ਬਣਾ ਦਿੱਤੀ ਜਿਸ ਨਾਲ ਵਿਅਕਤੀ ਦਿਮਾਗ ਵਿੱਚ ਲਗਾ ਕੇ ਗਿਆਨ ਪ੍ਰਾਪਤ ਕਰ ਸਕਦਾ ਸੀ। ਉਹ ਅਮੀਰ ਵਿਅਕਤੀ ਨੇ ਆਪਣੇ ਦਿਮਾਗ ਵਿੱਚ ਚਿੱਪ ਲਗਾ ਲਈ। ਉਸ ਨੂੰ ਬਹੁਤ ਜ਼ਿਆਦਾ ਗਿਆਨ ਹੋ ਗਿਆ। ਪਰਮਾਤਮਾ ਦਾ ਗਿਆਨ ਉਸ ਨੂੰ ਨਹੀਂ ਹੋਇਆ, ਜੋ ਅਸਲ ਵਿੱਚ ਗਿਆਨ ਉਹ ਪ੍ਰਾਪਤ ਕਰਨਾ ਚਾਹੁੰਦਾ ਸੀ। ਇਸ ਤਰ੍ਹਾਂ ਉਸ ਨੇ ਸਾਇੰਸ ਦੀ ਸਹਾਇਤਾ ਦੇ ਨਾਲ ਬਾਹਰੀ ਦੁਨਿਆਵੀ ਗਿਆਨ ਤਾਂ ਪ੍ਰਾਪਤ ਕਰ ਲਿਆ, ਪਰ ਅਧਿਆਤਮਿਕ ਗਿਆਨ ਜੋ ਪਰਮਾਤਮਾ ਵੱਲੋਂ ਆਉਂਦਾ ਹੈ, ਉਹ ਪ੍ਰਾਪਤ ਨਹੀਂ ਹੋਇਆ। ਹੁਣ ਵਿਅਕਤੀ ਬੁੱਢਾ ਹੋ ਚੁੱਕਾ ਸੀ। ਉਸਨੇ ਸੋਚਿਆ ਕਿ ਮੈਂ ਕਿਵੇਂ ਗਿਆਨ ਪ੍ਰਾਪਤ ਕਰਾਂ। ਉਹ ਇੱਕ ਰਿਸ਼ੀ ਨੂੰ ਮਿਲਦਾ ਹੈ। ਰਿਸ਼ੀ ਨੇ ਉਸ ਨੂੰ ਕਿਹਾ ਕਿ ਤੂੰ ਜੋ ਟਾਈਮ ਧਨ ਅਤੇ ਜੋ ਟਾਈਮ ਤੂੰ ਦੂਸਰੀ ਚਿੱਪ ਬਣਾਉਣ ਵਾਸਤੇ ਬਰਬਾਦ ਕੀਤਾ, ਉਹ ਸਮਾਂ ਤੂੰ ਪਰਮਾਤਮਾ ਦੀ ਭਗਤੀ ਵਿੱਚ ਬਤੀਤ ਕੀਤਾ ਹੁੰਦਾ ਤਾਂ ਕੁਦਰਤੀ ਰੂਪ ਵਿੱਚ ਤੈਨੂੰ ਧਨ ਮਿਲ ਜਾਣਾ ਸੀ, ਪਰਮਾਤਮਾ ਦਾ ਉਹ ਗਿਆਨ ਪ੍ਰਾਪਤ ਹੋ ਜਾਣਾ ਸੀ। ਧਨ ਪਰਮਾਤਮਾ ਦੇ ਗਿਆਨ ਦੇ ਨਾਲ ਖੁਦ ਹੀ ਆ ਜਾਂਦਾ ਹੈ। ਜੇਕਰ ਤੂੰ ਸਾਇੰਸ ਦੀ ਸਹਾਇਤਾ ਦੇ ਨਾਲ ਗਿਆਨ ਪ੍ਰਾਪਤ ਕਰਦਾ ਹੈ ਤਾਂ ਉਹ ਦੁਨਿਆਵੀ ਗਿਆਨ ਹੋਵੇਗਾ। ਅਧਿਆਤਮਿਕ ਗਿਆਨ ਤਾਂ ਪਰਮਾਤਮਾ ਦਾ ਰੂਪੀ ਚਿੱਪ ਦੇ ਰਾਹੀਂ ਹੀ ਪ੍ਰਾਪਤ ਹੋ ਸਕਦਾ ਹੈ। ਉਹ ਚਿੱਪ ਇਨਸਾਨ ਨਹੀਂ ਬਣਾ ਸਕਦਾ, ਉਹ ਚਿੱਪ ਸਿਰਫ ਪਰਮਾਤਮਾ ਹੀ ਬਣਾ ਸਕਦੇ ਹਨ। ਕੁਦਰਤੀ ਰੂਪ ਵਿੱਚ ਜੋ ਪਰਮਾਤਮਾ ਦਾ ਨਾਮ ਹੈ, ਉਹ ਚਿੱਪ ਨੂੰ ਬਣਾਉਣ ਵਿੱਚ ਮਦਦ ਕਰਦਾ ਹੈ। ਜਦੋਂ ਉਹ ਚਿੱਪ ਪਰਮਾਤਮਾ ਦੇ ਨਾਮ ਦੀ ਪੈਦਾ ਹੋ ਗਈ ਤਾਂ ਉਦੋਂ ਪਰਮਾਤਮਾ ਦਾ ਗਿਆਨ ਹੋਵੇਗਾ, ਅਤੇ ਜਦੋਂ ਪਰਮਾਤਮਾ ਦਾ ਗਿਆਨ ਹੋ ਗਿਆ ਉਦੋਂ ਕੋਈ ਰੋਬੋਟ, ਕੋਈ ਸਾਇੰਸ ਤੇਰੀ ਜ਼ਰੂਰਤ ਨਹੀਂ ਹੋਵੇਗੀ। ਤੇਰੀ ਜ਼ਰੂਰਤ ਪਰਮਾਤਮਾ ਦਾ ਨਾਮ ਹੋਵੇਗਾ, ਜੋ ਤੈਨੂੰ ਦੁਨੀਆ ਤੋਂ ਉੱਚ ਅਤੇ ਦੁਨੀਆ ਤੋਂ ਵੱਖਰਾ ਬਣਾ ਦੇਵੇਗਾ। ਧੰਨ Baba Shri Chand Ji ਮਹਾਰਾਜ।